ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਮਰਾਜਵਾਦ ਮੁਰਦਾਬਾਦ, ਸ਼ਹੀਦੋ ਤੁਹਾਡੀ ਸੋਚ ਤੇ
ਮੁਰਦਾਬਾਦ, ਮੁਰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਮੈਂ ਗੁਰਜੀਤ ਸਿੰਘ ਜਿੱਤਗਿੱਲ, ਲੋਕ ਪ੍ਰ- ਅ, ਲੋਕ ਸੰਘਰਸ਼ ਸੰਯੁਕਤ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ, ਤੇ ਅੱਜ ਅਸੀਂ ਜਿਹੜਾ ਹੈਗਾ ਫਰੀਦਕੋਟ ਦੀਆਂ ਅ, ਸੰਯੁਕਤ ਕਿਸਾਨ ਜਥੇਬੰਦੀਆਂ ਵੱਲੋਂ ਸ਼ਹੀਦ ਭਗਤ ਸਿੰਘ ਆਜ਼ਮੇ ਦਾ ਆਪਣਾ ਜਨਮ ਦਿਹਾੜਾ ਮਨਾਇਆ ਗਿਆ ਤੇ ਇੱਥੇ ਪ੍ਰਣ ਲਿਆ ਸਾਡੇ ਸੰਯੁਕਤ ਮੋਰਚੇ ਵੱਲੋਂ ਵੀ ਜੋ ਇਹਨਾਂ ਦੀ ਸੋਚ ਸੀ ਭਗਤ ਸਿੰਘ ਵਰਗਿਆਂ ਦੀ, ਜਿਹੜੇ ਸ਼ਹੀਦ ਹੋਏ ਆ ਉਸ ਵੇਲੇ ਉਸ ਵੇਲੇ ਸਿਰਫ ਨਸਲੀ ਵਿਤਕਰਾ ਸੀਗਾ। ਲੋਕ ਨਸਲਾਂ ਦੇ ਨਾਂ ਤੇ ਬਰਤਾਨੀਆ ਲੋਕ ਸਾਡੇ ਨਾਲ ਵਿਤਕਰਾ ਕਰਦੇ ਸੀ ਤੇ ਉਹ ਸਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀ ਤੇ ਉਸ ਕਰਕੇ ਸਾਨੂੰ ਸੰਘਰਸ਼ ਲੜਨਾ ਪਿਆ। ਪਰ ਜਿਹੜਾ ਅੱਜ ਸਮਾਂ ਹੈ, ਅੱਜ ਸਾਨੂੰ ਨਸਲੀ ਤੋਂ ਛੱਡ ਕੇ ਸਾਨੂੰ ਹਰੇਕ ਧਰਮ ਦੇ ਧਰਮ ਦੇ ਨਾਂ ਤੇ ਵੰਡਿਆ ਜਾਂਦਾ ਹੈ, ਸਾਨੂੰ ਪੈਸੇ ਦੇ ਨਾਂ ਤੇ ਵੰਡਿਆ ਜਾਂਦਾ ਹੈ, ਵੋਟਾਂ ਦੇ ਵਿੱਚ ਝੂਠ ਮਾਰ ਕੇ ਵੰਡਿਆ ਜਾਂਦਾ ਹੈ। ਜਿਹੜੇ ਅੱਜ ਦੇ ਹਾਲਾਤ ਉਸ ਵੇਲੇ ਦੇ ਹਾਲਾਤਾਂ ਨਾਲੋਂ ਵੀ ਮਾੜੇ ਹੋ ਚੁੱਕੇ ਹੈ। ਅੱਜ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, ਸਾਡੇ ਬੱਚਿਆਂ ਨੂੰ ਚਿੱਟਿਆਂ ਦੇ ਨਸ਼ੇ ਤੇ ਲਾਇਆ ਰਿਹਾ- ਜਾ ਰਿਹਾ ਹੈ, ਸਿਰਫ ਕੀ ਵੀ ਉਹ ਆਪਣਾ ਰਾਜ ਕਾਇਮ ਕਰ ਸਕਣ। ਇਹ ਜਿਹੜੇ ਕਾਲੇ ਅੰਗਰੇਜ਼ ਹੈ, ਇਹਨਾਂ ਤੋਂ ਜੇ ਆਪਾਂ ਖਹਿੜਾ ਸੁ- ਛੁਡਾਉਣਾ ਹੈ ਤਾਂ ਸਾਨੂੰ ਜਿਹੜੀਆਂ ਭਗਤ ਸਿੰਘ ਦੀ ਸੋਚ ਤੇ ਆ ਕੇ ਇੱਕ ਲਾਈਨ ਦਿੱਤੀ ਹੈ, ਜਿਹੜੀ ਆਪਾਂ ਨੂੰ ਖਿੱਚੀ ਹੈ, ਉਹ ਲਾਈਨ ਤੇ ਉੱਤੋਂ ਦੀ ਹੁੰਦੇ ਹੋਏ ਆਪਾਂ ਨੂੰ ਇਹਨਾਂ ਕਾਲੇ ਅੰਗਰੇਜ਼ਾਂ ਨਾਲ ਅ, ਲੜ ਕੇ ਫੇਰ ਹੀ ਆਪਾਂ ਸ਼ਿੰਗਾਰਾ, ਜਿਹੜਾ ਅੱਜ ਆਪਣੇ ਸਮਾਜ ਦੇ ਵਿੱਚ ਇਹ ਆਪਾਂ ਨੂੰ ਨਸ਼ਿਆਂ ਤੇ ਲਾ ਰਹੇ ਆ, ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ। ਦਿੱਲੀ ਦੇ ਵਿੱਚ ਤੁਸੀਂ ਦੇਖਿਆ ਕੀ ਕੁਛ ਹੋ ਰਿਹਾ ਹੈ ਜਾਂ ਕਲਕੱਤੇ 'ਚ ਕੀ ਹੋਇਆ ਹੈ, ਇਹ ਸਿਰਫ ਆਪਾਂ ਨੂੰ ਪਾੜ ਕੇ ਇਹ ਆਪਾਂ ਨੂੰ ਰਾਜ ਹੀ ਕਰਦੇ ਆ। ਜੇਕਰ ਤੁਸੀਂ ਇਹਨਾਂ ਤੋਂ ਕੁਛ ਲੈਣਾ ਹੈ, ਖਿੱਚਣਾ ਹੈ, ਤਾਂ ਭਗਤ ਸਿੰਘ ਦੀ ਸੋਚ ਬਣਾ ਕੇ ਸਾਡੀਆਂ ਸੰਯੁਕਤ ਮੋਰਚੇ ਨਾਲ ਰਲ ਕੇ ਵੱਧ ਤੋਂ ਵੱਧ ਕਰ ਸ਼ੇਅਰ ਕਰਕੇ ਤਾਂ ਆਪਾਂ ਜੋ ਸੰਘਰਸ਼ ਲੜੀਏ ਤੇ ਜਿਹੜੇ ਕਾਲੇ ਅੰਗਰੇਜ਼ ਹੁਣ ਪੈਦਾ ਹੋਏ ਆ, ਇਹਨਾਂ ਤੋਂ ਖਹਿੜਾ ਛੁਡਾ ਸਕੀਏ। ਇਸ ਕਰਕੇ ਅਸੀਂ ਪ੍ਰਣ ਲਿਆ ਸੰਯੁਕਤ ਮੋਰਚੇ ਨੂੰ ਤੇ ਇਸ ਪ੍ਰਣ ਤੇ ਅਸੀਂ ਪੂਰਾ ਉਤਰਾਂਗੇ ਇਹ ਤੇ ਇਹ, ਅ, ਅਸੀਂ ਇਹ ਇਹਦਾ ਵਿਸ਼ਵਾਸ ਵੀ ਦਿਵਾਉਂਦੇ ਹਾਂ।
ਮੈਂ ਸ਼ਮਸ਼ੇਰ ਸਿੰਘ ਕਿੰਗਰਾ, ਕਨਵੀਨਰ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸੌ ਸਤਾਰ੍ਹਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਜੋ ਉਹਨਾਂ ਦੀ ਸੋਚ ਸੀ, ਉਹਨਾਂ ਮੁਤਾਬਕ ਅਸੀਂ ਸੰਘਰਸ਼ਸ਼ੀਲ ਹੋਣ ਦਾ ਵਾਅਦਾ ਕੀਤਾ, ਦਾਅਵਾ ਕਰ ਰਹੇ ਹਾਂ ਕਿ ਜਿਵੇਂ ਉਹ ਸੰਘਰਸ਼ ਸਾਨੂੰ ਦੇ ਕੇ ਗਏ ਆ, ਉਹਨੂੰ ਸੰਘਰਸ਼ ਨੂੰ ਅੱਗੇ ਤੋਰ ਕੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਪੂਰਨ ਦੇ ਚੱਲਦੀ ਹੋਈ ਉਹ ਲੜਾਈਆਂ ਲੜਨ ਲਈ ਅਗਾਂਹ ਵਧਣ ਔਰ ਸਿੱਖਣ। ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਪ੍ਰਣ ਕੀਤਾ ਕਿ ਆਉਣ ਵਾਲਾ ਸਮਾਂ ਜਿਹੜਾ, ਸਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਸਾਡੇ ਕਿਸਾਨਾਂ ਨਾਲ ਬਹੁਤ ਵੱਡੇ ਧੱਕੇ ਕਰ ਰਹੀ ਆ ਔਰ ਕਰੂਗੀ, ਸਾਨੂੰ ਭਗਤ ਸਿੰਘ ਦਾ ਰਾਹ ਦਰਸਾ ਕੇ ਉਹਦੇ ਰਾਹ ਤੇ ਚੱਲਦੇ ਹੋਏ ਸਾਨੂੰ ਇੱਕ ਲੰਮਾ ਸੰਘਰਸ਼ ਕਰਨਾ ਪਊਗਾ। ਉਹ ਲੰਮੇ ਸੰਘਰਸ਼ ਦੇ ਵਿੱਚ ਅਸੀਂ ਦਿੱਲੀ ਨਾਲ ਮਤਲਬ ਮੱਥਾ ਵੀ ਲਾਉਣਾ ਪਊਗਾ ਸਾਨੂੰ। ਜਿਵੇਂ ਅੱਗੇ ਪਿਛਲੀ ਵਾਰ ਅਸੀਂ ਛੱਬੀ ਨਵੰਬਰ ਨੂੰ ਮੋਰਚਾ ਲਾਇਆ ਸੀ, ਉਸ ਤਰ੍ਹਾਂ ਇੱਕ ਮੋਰਚਾ ਹੋਰ ਲੱਗ ਸਕਦਾ। ਅਸੀਂ ਜੋ ਭਗਤ ਸਿੰਘ ਸਾਨੂੰ ਸੋਚ ਦੇ ਗਏ ਆ, ਉਹਦੇ ਮੁਤਾਬਕ ਅਸੀਂ ਚੱਲਾਂਗੇ ਔਰ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਭਗਤ ਸਿੰਘ ਦੀ ਸੋਚ ਆ, ਉਹਨੂੰ ਅਪਣਾਓ। ਜੋ ਅੱਜ ਕੱਲ੍ਹ ਕਲਚਰ ਹੈ, ਸਾਡੇ ਸਮਾਜ ਨੂੰ ਗੰਦਾ ਕਰ ਰਿਹਾ, ਉਹਨਾਂ ਤੋਂ ਪਰਹੇਜ਼ ਕਰੋ, ਕਿਉਂਕਿ ਅੱਜ ਮੇਲਾਂ ਤੇ ਸਾਡੇ ਛੋਟੇ ਛੋਟੇ ਬੱਚੇ ਬਹੁਤ ਮਤਲਬ ਕਿ ਲੱਚਰਤਾ ਨਾਲ ਮਾਹੌਲ ਹੋ ਰਿਹਾ। ਅਸੀਂ ਉਹਨਾਂ ਨੂੰ ਤੁਹਾਡੇ ਲਈ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਭਗਤ ਸਿੰਘ ਦੀ ਸੋਚ 'ਤੇ ਚੱਲਦੇ ਹੋਏ ਇੱਕ ਵਧੀਆ ਸੰਘਰਸ਼ ਕਰੋ ਔਰ ਆਪਦਾ ਜੀਵਨ ਵਧੀਆ ਬਣਾਓ, ਲੱਚਰਤਾ ਦੂਰ ਹੋ ਔਰ ਜਿਵੇਂ ਗੈਂਗਸਟਰਵਾਦ ਚੱਲਦਾ, ਇਸ ਤੋਂ ਵੀ ਦੂਰ ਹੋ, ਆਪਦਾ ਜੀਵਨ ਵਧੀਆ ਬਤੀਤ ਕਰੋ।
ਅੱਜ ਅਸੀਂ ਸਰਦਾਰ ਭਗਤ ਸਿੰਘ ਜੀ ਦਾ ਇੱਕ ਸੌ ਸਤਾਰਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਉਸ ਦੀ ਜੋ ਲਿਖੀ ਹੋਈ ਵਿਚਾਰਧਾਰਾ ਹੈ, ਉਹਨੂੰ ਸਲਾਮ ਕਰਨ ਆਏ ਹਾਂ ਔਰ ਉਹਨੂੰ ਯਾਦ ਕਰਨ ਆਏ ਹਾਂ। ਔਰ ਜੋ ਆਜ਼ਾਦੀ ਲਈ ਉਹਨਾਂ ਨੇ ਭਾਰਤ ਦਾ ਸੁਪਨਾ ਲਿਆ ਸੀ ਤੇ ਉਹ ਸੁਪਨੇ ਨੂੰ ਕੁਝ ਅੰਸ਼ਾਂ ਦੇ ਵਿੱਚ ਅਸੀਂ ਯਾਦ ਕਰਕੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਯੁਕਤ ਮੋਰਚੇ ਦੇ ਵਿੱਚ ਰਹਿੰਦੇ ਹੋਏ ਅਸੀਂ ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਤੇ ਆਜ਼ਾਦੀ ਤੋਂ ਪਹਿਲਾਂ ਉਹਨਾਂ ਨੇ ਜੋ ਵਿੱਢ ਵਿੱਢੀ ਸੀ ਤੇ ਸਰਕਾਰਾਂ ਤੇ ਆਸ ਸੀ ਵੀ ਜਦੋਂ ਭਾਰਤ ਆਜ਼ਾਦ ਹੋਊਗਾ, ਮੇਰੇ ਦੇਸ਼ ਦਾ ਕਿਸਾਨ, ਮਜ਼ਦੂਰ, ਛੋਟਾ ਮੁਲਾਜ਼ਮ, ਪਟਰੀ ਰੇਹੜੀ, ਜੋ ਵੀ ਗਰੀਬ ਹੈ, ਸਭ ਤਬਦੀਲੀ ਆਊਗੀ, ਖੁਸ਼ਹਾਲ ਦੀ ਰੋਟੀ ਖਾਊਗਾ, ਖੁਸ਼ਹਾਲੀ 'ਚ ਰਹੂਗਾ। ਪਰ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ, ਭਗਤ ਸਿੰਘ ਦੇ ਨਾਅਰੇ ਲਾ ਕੇ ਇਹ ਜਿਹੜੀਆਂ ਸਰਕਾਰਾਂ ਆਉਂਦੀਆਂ ਰਹੀਆਂ ਤੇ ਜਾਂਦੀਆਂ ਰਹੀਆਂ, ਕਿਸੇ ਨੇ ਭਗਤ ਸਿੰਘ ਦੀ ਸੱਚੀ ਗੱਲ ਤੇ ਪਹਿਰਾ ਨਹੀਂ ਦਿੱਤਾ, ਸਿਰਫ ਉਹਨਾਂ ਨੂੰ ਨਾਅਰਿਆਂ ਤੱਕ ਰੱਖ ਕੇ ਸਹਿਮਤ ਕਰਤਾ। ਅਸੀਂ ਇਸ ਕਰਕੇ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਭਗਤ ਸਿੰਘ ਹੋਰਾਂ ਦੀ ਵਿਚਾਰਧਾਰਾ ਨੂੰ ਅਪਣਾ ਕੇ ਭਾਰਤ ਨੂੰ ਇੱਕ ਉਹ ਦੇਸ਼ ਬਣਾਈਏ ਜੋ ਭਗਤ ਸਿੰਘ ਹੋਰਾਂ ਦੀ ਵਿਚਾਰਧਾਰਾ ਦਾ ਦੇਸ਼ ਬਣਨਾ ਚਾਹੀਦਾ ਸੀ, ਤੇ ਅਸੀਂ ਉਹ ਰੂਪਰੇਖਾ ਤਿਆਰ ਕਰੀਏ ਕਿ ਭਗਤ ਸਿੰਘ ਦੇ ਸੁਪਨਿਆਂ ਨੂੰ ਪੂਰਾ ਕਰ ਸਕੀਏ।
ਅ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਤੇ ਸੰਯੁਕਤ ਸੰਯੁਕਤ ਕ- ਸੰਯ- ਮੋਰਚੇ ਦਾ ਜ਼ਿਲ੍ਹੇ ਦਾ ਇੱਕ ਮੈਂਬਰ ਹਾਂ। ਅ, ਬੇਨਤੀ ਹੈ ਕਿ ਅੱਜ ਜਿਹੜਾ ਭਗਤ ਸਿੰਘ ਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਨ ਤੇ ਜਿਹੜੇ ਉਹਨਾਂ ਨੂੰ ਸ਼ਰਧਾ ਜਾਂ ਪ- ਪ੍ਰਣਾਮ ਕਰਨ ਵਾਸਤੇ ਅਸੀਂ ਪਹੁੰਚੇ ਹਾਂ, ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਤੇ ਸਾਡੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਅ, ਪੇਂਡੂ ਮਜ਼ਦੂਰ ਜਥੇਬੰਦੀ ਵੱਲੋਂ ਸਾਡੇ ਸਾਥੀ ਪਹੁੰਚੇ ਆ। ਅਸੀਂ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਮੇਂ ਸਿਰ ਪਹੁੰਚ ਕੇ ਜਿਹੜਾ ਅੱਜ ਦਾ ਰੱਖਿਆ ਪ੍ਰੋਗਰਾਮ ਹੈ ਭਗਵਾਨ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜਾਂ ਪ੍ਰਣਾਮ ਕਰਨ ਵਾਸਤੇ ਜਿਹੜਾ ਰੱਖਿਆ ਪ੍ਰੋਗਰਾਮ, ਉਹਦੇ ਵਿੱਚ ਸ਼ਿਰਕਤ ਕੀਤੀ ਹੈ।
ਪਰ ਸਾਨੂੰ ਇਕੱਲਾ ਸਾਮਰਾਜ ਮੁਰਦਾਬਾਦ ਜਾਂ ਭਗਤ ਸਿੰਘ ਤੇਰੀ ਸੋਚ ਤੇ ਕਹਿਣ ਨਾਲ ਗੱਲ ਨਹੀਂ ਬਣਨੀ, ਸਾਨੂੰ ਉਹਨਾਂ ਤੇ ਰਾਹਾਂ ਤੇ ਚੱਲਣਾ ਪੈਣਾ, ਕਿਉਂਕਿ ਸਾਡੇ ਵਿੱਚ ਜਿਹੜੀਆਂ ਲੋਟੂ ਸਿਆਸੀ ਪਾਰਟੀਆਂ ਲੰਮੇ ਸਮੇਂ ਤੋਂ ਉਹਨਾਂ ਦੇ ਪਹਿਰਾਵੇ, ਉਹਨਾਂ ਦੀਆਂ ਰੰਗਾਂ ਦੀਆਂ ਪੱਗਾਂ ਬੰਨ੍ਹ ਕੇ ਸਾਨੂੰ ਲੁੱਟਦੇ ਆਏ ਆ, ਠੱਗਦੇ ਆਏ ਆ। ਸਾਨੂੰ ਉਹਨਾਂ ਤੋਂ ਚੇਤਨ ਹੋਣ ਦੀ ਲੋੜ ਹੈ। ਸਾਨੂੰ ਖੁਦ ਆਪ ਸੰਘਰਸ਼ਾਂ ਦੇ ਰਾਹ ਤੇ ਪੈ ਕੇ ਜਿਹੜਾ ਸਾਨੂੰ ਲੋਕਾਂ ਦਾ ਸਾਡੇ ਨਾਲ ਧੱਕੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਆ ਜਾਂ ਸਾਮਰਾਜ ਨੂੰ ਜਿਹੜਾ ਮੁਰਦਾਬਾਦ ਕਹਿਣ ਦਾ ਮਤਲਬ ਇਹੀ ਹੈ ਕਿ ਉਹ ਸਾਮਰਾਜੀਆਂ ਨੂੰ ਦੇਸ਼ ਚੋਂ ਬਾਹਰ ਕਰਨ ਵਾਸਤੇ, ਸਾਡੀਆਂ ਸਰਕਾਰਾਂ ਨੂੰ ਉਹਨਾਂ ਦੇ ਚੁਗਲ ਚੋਂ ਕੱਢਣ ਵਾਸਤੇ ਜਿਹੜਾ ਸੰਘਰਸ਼ ਆ ਉਹ ਸਾਨੂੰ ਲੜਨਾ ਪੈਣਾ, ਤੇ ਉਹਦੇ ਵਾਸਤੇ ਹਰ ਬੰਦੇ ਨੂੰ ਜੇ ਭਗਤ ਸਿੰਘ ਦੀ ਸੋਚ ਦੇ ਨਾਲ ਜੁੜਨ ਦਾ ਦਾਅਵਾ ਕਰਦਾ ਤਾਂ ਉਹਨੂੰ ਉਹ ਸੰਘਰਸ਼ ਦੀਆਂ ਲੀਹਾਂ ਤੇ ਆਉਣਾ ਚਾਹੀਦਾ।